ਜਲੰਧਰ ਦੇ ਵੈਸਟ ਹਲਕੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਕੁਝ ਲੋਕਾਂ ਵੱਲੋਂ ਚੱਲ ਰਹੇ ਜਾਗਰਣ ਵਿੱਚ ਵਿਘਨ ਪਾਇਆ ਗਿਆ ਸੀ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤਾਂ ਦਿੱਤੀਆਂ ਗਈਆਂ, ਪਰ ਆਰੋਪ ਇਹ ਹੈ ਕਿ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਦੇ ਤਹਿਤ ਜਲੰਧਰ ਦੀ ਭਾਜਪਾ ਇਕਾਈ ਹਿੰਦੂ ਸੰਗਠਨਾਂ ਦੇ ਨਾਲ-ਨਾਲ ਪੁਲਿਸ ਕਮਿਸ਼ਨਰ ਨੂੰ ਇਸ ਬਾਬਤ ਮੰਗ ਪੱਤਰ ਦੇਣ ਪਹੁੰਚੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਅਤੇ ਭਾਜਪਾ ਆਗੂ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਮਹਾਮਾਈ ਜੀ ਦੇ ਜਾਗਰਣ ਵਿੱਚ ਜਿਸ ਤਰੀਕੇ ਨਾਲ ਖਲਲ ਪਾਇਆ ਗਿਆ ਸੀ, ਉਹ ਕੋਈ ਦੁਸ਼ਟ ਲੋਕ ਹੀ ਕਰ ਸਕਦੇ ਹਨ। ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਕੋਲ ਕਈ ਵਾਰੀ ਇਸ ਬਾਬਤ ਕਾਰਵਾਈ ਕਰਨ ਦੀ ਵੀ ਮੰਗ ਰੱਖੀ ਗਈ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਨ੍ਹਾਂ ਇਹ ਵੀ ਦੋਸ਼ ਲਗਾਏ ਕਿ ਜਿਸ ਸ਼ਖਸ ਵੱਲੋਂ ਜਾਗਰਣ ਵਿੱਚ ਵਿਘਨ ਪਾਇਆ ਗਿਆ ਸੀ, ਉਸ ਨੂੰ ਵੈਸਟ ਹਲਕੇ ਦਾ ਇੱਕ ਕਰਪਟ ਮੰਤਰੀ ਸ਼ਹਿ ਦੇ ਰਿਹਾ ਹੈ, ਜਿਸ ਕਾਰਨ ਉਸ ਤੇ ਕਾਰਵਾਈ ਨਹੀਂ ਹੋ ਰਹੀ। ਉਨ੍ਹਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਅਗਰ ਸ਼ਾਮ ਤੱਕ ਪ੍ਰਸ਼ਾਸਨ ਨੇ ਉਸ ਆਰੋਪੀ ਖਿਲਾਫ ਕਾਰਵਾਈ ਨਹੀਂ ਕੀਤੀ ਤਾਂ ਉਹ ਤਿੱਖਾ ਸੰਘਰਸ਼ ਸ਼ੁਰੂ ਕਰਨਗੇ।
ਜਲੰਧਰ ਸ਼ਹਿਰ ਦੇ ਵਿੱਚ ਇੱਕ ਪਿਛਲੇ ਕਾਫੀ ਦਿਨਾਂ ਤੋਂ ਇੱਕ ਮਸਲਾ, ਬੜਾ ਗੰਭੀਰ ਮਸਲਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਲੋਕ ਦੇਖ ਰਹੇ ਆ। ਇੱਕ ਹਿੰਦੂ ਵਿਰੋਧੀ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਹਿੰਦੂ ਵਿਰੋਧੀ ਜਿਹੜਾ ਪ੍ਰਸ਼ਾਸਨ ਕੰਮ ਕਰ ਰਿਹਾ, ਹਿੰਦੂ ਵਿਰੋਧੀ ਜਿਹੜਾ ਇੱਕ ਮੰਤਰੀ ਦਾ ਜਿਹੜੀ ਇੱਕ ਇੱਕ ਸ਼ਹਿ ਇੱਕ ਆਦਮੀ ਨੂੰ ਜਿਹਨੇ ਮਹਾਮਾਈ ਦੇ ਜਾਗਰਣ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਹਿੰਦੂ ਸੰਗਠਨ ਜਲੰਧਰਾਂ ਦੇ ਵੀ ਉਹਨਾਂ ਨੇ ਆਵਾਜ਼ ਉਠਾਈ, ਕਿਸੇ ਦੀ ਵੀ ਗੱਲ ਨਹੀਂ ਸੁਣੀ ਗਈ। ਅੱਜ ਭਾਰਤੀ ਜਨਤਾ ਪਾਰਟੀ ਸੀਨੀਅਰ ਲੀਡਰਸ਼ਿਪ ਜਲੰਧਰ ਵੈਸਟ ਦੇ ਇਸ ਮੁੱਦੇ ਦੇ ਉੱਤੇ ਆਈ ਹੈ। ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਕਦੀ ਜਦੋਂ ਅੱਤਵਾਦ ਦਾ ਦੌਰ ਸੀ, ਉਦੋਂ ਵੀ ਕਦੀ ਹਿੰਦੂਆਂ ਦੇ ਪ੍ਰੋਗਰਾਮ ਕਦੀ ਜਾਂ ਹਿੰਦੂਆਂ ਦੇ ਉੱਤੇ ਇਦਾਂ ਆਂਚ ਨਹੀਂ ਆਈ ਜੋ ਅੱਜ ਦੇ ਸਮੇਂ ਦੇ ਵਿੱਚ ਅੱਜ ਦੀ ਜਿਹੜੀ ਸਰਕਾਰ ਜਿਹੜੀ ਇੱਕ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਪ੍ਰਤੀ ਕੰਮ ਕਰ ਰਹੇ ਹਾਂ, ਲੋਕਾਂ ਪ੍ਰਤੀ ਅਸੀਂ ਲੋਕ ਆਮ ਗਰੀਬਾਂ ਦੀ ਸਰਕਾਰ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਹੀ ਮੰਤਰੀ ਜਿਹੜਾ ਸ- ਪੁਲਿਸ ਪ੍ਰਸ਼ਾਸਨ ਦੇ ਦਬਾਅ ਦੇ ਉੱਤੇ ਕਹਿ ਰਿਹਾ ਕਿ ਇੱਕ ਐਸੇ ਇਨਸਾਨ ਨੇ ਜਿਹਨੇ ਮਹਾਮਾਈ ਦੇ ਜਾਗਰਣ ਨੂੰ ਰੋਕਿਆ, ਸਟੇਜ ਲਾਉਣ ਤੋਂ ਰੋਕਿਆ, ਤੋੜਨ ਦੀ ਕੋਸ਼ਿਸ਼ ਕੀਤੀ, ਗਾਲੀਆਂ ਦੇ ਰਿਹਾ ਵੀਡੀਓ ਦੇ ਵਿੱਚ, ਅੱਜ ਉਸ ਬੰਦੇ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਪਿਛਲੇ ਕਿੰਨੇ ਦਿਨਾਂ ਤੋਂ। ਪਰ ਇਸ ਕਰਕੇ ਕਿਸ ਚੀਜ਼ ਦਾ ਦਬਾਅ ਹੈ ਸਰਕਾਰ ਤੇ? ਜੇ ਅੱਜ ਹਿੰਦੂ ਨਹੀਂ ਸੇਫ ਹੈ, ਅੱਜ ਹਿੰਦੂਆਂ ਨੂੰ ਅੱਜ ਇੱਦਾਂ ਦਬ ਕੇ ਰਹਿਣਾ ਪਏਗਾ, ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਕਿਸ ਮੁੱਦੇ ਦੇ ਉੱਤੇ ਆਪਣੀ ਜਿਹੜੀ ਸਰਕਾਰ ਦੀ ਜਿਹੜੀ ਸਵਾ ਤਿੰਨ ਸਾਲ ਦੀ ਕਾਰਗੁਜ਼ਾਰੀ ਦੱਸ ਰਹੀ ਹੈ। ਹਾਲਾਤ ਪਹਿਲੇ ਹੀ ਬਹੁਤ ਵਿਗੜੇ ਹੋਏ ਆ। ਪੁਲਿਸ ਕਮਿਸ਼ਨਰ ਨੂੰ ਚੇਤਾਵਨੀ ਵੀ ਦੇ ਰਹੇ ਹਾਂ ਅੱਜ ਕਿ ਅਗਰ ਉਹਦੇ ਖਿਲਾਫ ਐਫ ਆਈ ਆਰ ਨਹੀਂ ਕੀਤੀ ਗਈ, ਉਹਦੇ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਜਲੰਧਰ ਵੈਸਟ ਦੇ ਵਿੱਚ ਵੱਡਾ ਰੋਸ ਕਰੇਗੀ। ਅਗਰ ਉਹਦੇ 'ਚ ਵੀ ਨਹੀਂ ਪ੍ਰਸ਼ਾਸਨ ਦੇ ਜੇ ਕੰਨਾਂ ਦੇ ਵਿੱਚ ਅਗਰ ਉਹਨਾਂ ਦੀ ਆਵਾਜ਼ ਨਹੀਂ ਪਹੁੰਚੀ, ਆਉਣ ਵਾਲੇ ਦਿਨਾਂ 'ਚ ਪੂਰੇ ਪੰਜਾਬ ਦੇ ਉੱਤੇ ਮੁੱਦਾ ਲੈ ਕੇ ਜਾਇਆ ਜਾਏਗਾ।
ਸ਼ੀਤਲ ਜੀ,
ਖਾਸ ਕਰਕੇ ਲੁਧਿਆਣਾ ਇਲੈਕਸ਼ਨ ਦੇ ਵਿੱਚ ਵੀ ਇਸ ਮੁੱਦੇ ਨੂੰ ਉਠਾਇਆ ਜਾਏਗਾ ਕਿ ਅਗਰ ਸਾਡੇ ਦੇਵੀ ਦੇਵਤਿਆਂ ਦੇ ਉੱਤੇ ਅਗਰ ਜਿਹੜੇ ਲੋਕ ਅੱਜ ਟਿੱਪਣੀਆਂ ਕਰਨ ਜਾਂ ਉਹਨਾਂ ਦੇ ਉੱਤੇ ਭੱਦੀ ਸ਼ਬਦਾਵਲੀ ਬੋਲਣ, ਅਗਰ ਉਹ ਲੋਕ ਇੱਥੇ ਆਪਣੇ ਆਪ ਨੂੰ ਖੁੱਲੇ ਆਜ਼ਾਦ ਘੁੰਮ ਰਹੇ ਆ, ਉਹਨਾਂ ਲੋਕਾਂ ਨੂੰ ਆਜ਼ਾਦ ਘੁੰਮਣ ਨਹੀਂ ਦਿੱਤਾ ਜਾਏਗਾ।
ਸਰ, ਬੰਦਾ ਹੈ ਕੌਣ ਹੈ ਤੇ ਅਗਰ ਕਾਰਵਾਈ ਨਹੀਂ ਹੋ ਰਹੀ ਤੇ ਮਨਸ਼ਾ ਕੀ ਲੱਗ ਰਹੀ ਤੁਹਾਨੂੰ?
ਸ਼ੀਤਲ ਜੀ, ਕੀ ਕਾਰਨ ਕਾਰਨ ਕੀ ਸੀ?
ਮਨਸ਼ਾ ਸਰਕਾਰ ਦੇ ਉਹਨੂੰ ਐਮ ਉਹਨਾਂ ਦੇ ਐਮ ਕੇ ਪ੍ਰਾਪਰਟੀ ਡੀਲਰ ਦਾ ਕੋਈ ਦੁਕਾਨ ਹੈ, ਮੈਂ ਨ- ਮੇਰੀ ਨਾਮ ਨਹੀਂ ਜਾਣਦਾ, ਪਰ ਸਰਕਾਰ ਪੂਰਾ ਸੈਂਟਰ ਦੇ ਰਹੀ ਹੈ। ਸਰਕਾਰ ਦਾ ਇੱਕ ਮੰਤਰੀ, ਕਰਪਟ ਮੰਤਰੀ ਜਿਹੜਾ ਸਰਕਾਰ ਦਾ ਜਲੰਧਰ ਦੇ ਵਿੱਚ, ਉਹਦਾ ਜਿਹੜਾ ਪਰਿਵਾਰ ਹੈ ਉਸ ਬੰਦੇ ਦੇ ਨਾਲ ਖੜਾ ਹੈ। ਮੈਨੂੰ ਲੱਗਦਾ ਕਿ ਉੱਥੋਂ ਵੀ ਕੋਈ ਆਣ ਜਿਹੜੀ ਆਮਦਨ ਦਾ ਕੋਈ ਸਾਧਨ ਹੈ, ਇਸ ਕਰਕੇ ਲੱਗਦਾ ਕਿ ਉਸ ਬੰਦੇ ਦੇ ਉਹਨਾਂ ਦਾ ਹੱਥ ਹੈ। ਆਉਣ ਵਾਲੇ ਦਿਨ ਚ ਉਹਦਾ ਵੀ ਮੈਨੂੰ ਲੱਗਦਾ ਕਿ ਪੋਲ ਖੋਲ੍ਹਣੀ ਪੈਣੀ ਹੈ ਕਿ ਕਿਉਂ ਇੱਕ ਬੰਦੇ ਦੇ ਉੱਤੇ ਦਿੱਤਾ ਜਾ ਰਿਹਾ। ਹਜ਼ਾਰਾਂ ਵੋਟਰਾਂ, ਹਜ਼ਾਰਾਂ ਲੋਕ ਪੰਜਾਬ ਦੇ ਹਿੰਦੂ, ਉਹਨਾਂ ਦੇ ਜਿਹੜੀ ਠੇਸ ਪਹੁੰਚਾਈ ਜਾ ਰਹੀ ਹੈ ਇੱਕ ਬੰਦੇ ਨੂੰ ਖੁਸ਼ ਕਰਨ ਦੇ ਲਈ।